ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਾਡੇ param silai sikhlai channel ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਕਸ਼ਹਿਰੇ ਦੀ ਸਿਲਾਈ ਅਤੇ ਕਟਾਈ ਬਾਰੇ ਦੱਸਾਂਗੇ। ਤੁਸੀਂ ਵੀਡੀਓ ਨੂੰ ਜ਼ਰੂਰ ਪੂਰਾ ਵੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਹੁਣ ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਅੱਜ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਦੇਵਾਂਗੇ। ਕਈਆਂ ਨੇ ਕਸ਼ਹਿਰੇ ਦੇ ਬਾਰੇ ਪੁੱਛਿਆ ਸੀ, ਕਈਆਂ ਨੂੰ ਤਾਂ ਸਮਝ ਆ ਗਈ ਕਸ਼ਹਿਰੇ ਬਾਰੇ, ਕਈਆਂ ਨੂੰ ਇਹਦੇ ਘੇਰ ਬਾਰੇ ਨਹੀਂ ਪਤਾ ਚੱਲ ਰਿਹਾ ਸੀ, ਕਈਆਂ ਨੂੰ ਇਹਨਾਂ ਦੀ ਲੰਬਾਈ ਬਾਰੇ ਨਹੀਂ ਪਤਾ ਚੱਲ ਰਿਹਾ ਸੀ। ਆ ਦੇਖੋ, ਇਹਦਾ ਘੇਰ ਜਿਹੜਾ ਆਪਾਂ ਸਭ ਤੋਂ ਪਹਿਲਾਂ ਘੇਰ ਦਿਖਾਉਂਦੇ ਆ, ਘੇਰ ਇਹਦਾ ਜਿਹੜਾ 33 ਇੰਚ ਤੱਕ ਜਿਹੜਾ ਆਪਣਾ ਘੇਰ ਜਿਹੜਾ ਆਰਾਮ ਦੇ ਨਾਲ ਇਹਦਾ ਤਿਆਰ ਹੋ ਜਾਂਦਾ। ਜਿਹੜਾ ਆਪਾਂ ਕਸ਼ਹਿਰੇ ਦੀ ਜਿਹੜੀ ਵੀਡੀਓ ਪਾਈ ਸੀ, 33 ਇੰਚ ਤੱਕ ਜਿਹੜਾ ਆਪਣਾ ਕਸ਼ਹਿਰਾ ਜਿਹੜਾ ਆਰਾਮ ਦੇ ਨਾਲ ਬਣ ਗਿਆ। ਲੰਬਾਈ ਇਹਦੀ ਆਪਾਂ 24 ਇੰਚ ਰੱਖੀ ਸੀ। ਤਿਆਰ ਤੁਸੀਂ ਆਪਣੇ ਮੁਤਾਬਕ ਉੱਪਰੋਂ ਫੋਲਡਿੰਗ ਜ਼ਿਆਦਾ ਵੀ ਲੈ ਸਕਦੇ ਹੋ, ਥੋੜੀ ਘੱਟ ਵੀ ਲੈ ਸਕਦੇ ਹੋ। ਉਹਦੇ ਮੁਤਾਬਕ ਲੰਬਾਈ ਜਿੰਨੀ ਤੁਸੀਂ ਤਿਆਰ ਕਰਨੀ, 21 ਇੰਚ ਕਰਨੀ, 22 ਇੰਚ ਤਿਆਰ ਕਰਨੀ, ਉਹ ਤੁਸੀਂ ਉਸ ਹਿਸਾਬ ਦੇ ਨਾਲ ਤਿਆਰ ਜਿਹੜੀ ਕਰ ਸਕਦੇ ਹੋ। ਇਹ ਦੇਖੋ, ਆਪਣੇ ਕੋਲ 21 ਇੰਚ ਜਿਹੜੀ ਆ ਲੰਬਾਈ ਜਿਹੜੀ ਤਿਆਰ ਆ ਤੇ 33 ਇੰਚ ਇਹਦਾ ਘੇਰਾ ਤਿਆਰ। ਹੁਣ ਅੱਜ ਆਪਾਂ ਤੁਹਾਨੂੰ ਦੁਬਾਰਾ ਇਸੇ ਕਸ਼ਹਿਰੇ ਦੇ ਜਿਹੜੇ ਨਿਸ਼ਾਨ ਲਗਾ ਕੇ ਦੱਸਾਂਗੇ। ਕਈਆਂ ਨੂੰ ਲੰਬਾਈ ਦੇ ਵਿੱਚ ਲਗਾਉਣ ਦੇ ਵਿੱਚ ਭੁਲੇਖਾ ਪੈ ਰਿਹਾ ਕਿਵੇਂ ਲਗਾਉਣਾ, ਉਹਦੇ ਮੁਤਾਬਕ ਅੱਜ ਤੁਹਾਨੂੰ ਆਪਾਂ ਇਹ ਆਪਣੇ ਕੋਲ ਕੱਪੜਾ ਹੈ 1.5 ਮੀਟਰ, ਸੇਮ ਇਹੀ ਕਸ਼ਹਿਰਾ ਜਿਵੇਂ ਇਹ ਕੀਤਾ ਆਪਾਂ ਬਣਾਇਆ, ਸੇਮ ਇਸੇ ਕਸ਼ਹਿਰੇ ਦੇ ਨਿਸ਼ਾਨ ਜਿਹੜੇ ਤੁਹਾਨੂੰ ਆਪਾਂ ਇਸ ਕੱਪੜੇ ਦੇ ਉੱਪਰ ਲਗਾ ਕੇ ਦੱਸਾਂਗੇ। 1.5 ਮੀਟਰ ਇਹਦੇ ਵਾਸਤੇ ਆਪਾਂ ਕੱਪੜਾ ਲਿਆ। ਆ ਦੇਖੋ, 1 ਮੀਟਰ ਆ ਗਿਆ। ਬਾਕੀ ਇਹ ਦੇਖੋ, 1.5 ਮੀਟਰ ਕੱਪੜਾ ਲੈ ਲਿਆ ਆਪਾਂ। ਆ ਦੇਖੋ, ਕਈਆਂ ਨੇ ਕਮੈਂਟ ਕੀਤਾ ਵੀ ਆਪਾਂ ਜਦੋਂ ਨਿਸ਼ਾਨ ਲਗਾਉਂਦੇ ਆ, ਉਹ ਤੋਂ ਮੁਤਾਬਕ ਬਾਅਦ ਨਿਸ਼ਾਨ ਲਗਾ ਕੇ ਸਾਡੇ ਕੋਲ ਕੱਪੜਾ ਜਿਹੜਾ ਇੱਕ ਸਾਈਡ ਤੇ ਵੱਧ ਜਾਂਦਾ, ਇੱਕ ਸਾਈਡ ਦੇ ਉੱਪਰ ਘਟ ਜਾਂਦਾ। ਅੱਜ ਆਪਾਂ ਤੁਹਾਨੂੰ ਨਿਸ਼ਾਨ ਲਗਾ ਕੇ ਦੋਨੋਂ ਤਰਫ ਦੱਸਦੇ ਹਾਂ। ਕੱਪੜੇ ਨੂੰ ਆਪਾਂ ਇੱਕ ਸਾਈਡ ਤੋਂ ਵਿਛਾ ਲਿਆ। ਇਹਦਾ ਕੱਪੜਾ ਜਿਹੜਾ ਇਹ ਵੀ ਛੋਟੇ ਬਰ ਦਾ ਕੱਪੜਾ, ਇਹਦੇ ਵਿੱਚੋਂ ਮੈਂ ਇੱਕ ਸਾਈਡ ਦੇ ਉੱਪਰ ਆਪਾਂ ਪੌਂਚਿਆਂ ਦੀ ਪੱਟੀ ਨਹੀਂ ਕੱਟੀ। ਪੌਂਚਿਆਂ ਦੀ ਪੱਟੀ ਜਦੋਂ ਆਪਾਂ ਇਹਦੀ ਕਟਾਈ ਕਰਾਂਗੇ, ਜਿਹੜਾ ਸਾਈਡ ਤੋਂ ਕੱਪੜਾ ਬਚਦਾ ਉਹਦੇ ਵਿੱਚੋਂ ਆਪਣੇ ਪੌਂਚਿਆਂ ਦੀ ਪੱਟੀ ਜਿਹੜੀ ਨਿਕਲ ਆਵੇਗੀ। ਦੇਖੋ, ਸਭ ਤੋਂ ਪਹਿਲਾਂ ਆਪਾਂ 24 ਇੰਚ ਨਿਸ਼ਾਨ ਲਗਾਇਆ ਸੀ, ਇੱਕ ਸਾਈਡ ਦੇ ਉੱਪਰ ਆਪਾਂ 24 ਇੰਚ ਦਾ ਨਿਸ਼ਾਨ ਜਿਹੜਾ ਲਗਾ ਲੈਣਾ। ਆਹ ਦੇਖੋ, ਇਹ ਆਪਣਾ 24 ਇੰਚ ਦਾ ਨਿਸ਼ਾਨ ਜਿਹੜਾ ਇੱਕ ਸਾਈਡ ਲੱਗ ਗਿਆ। ਇਸ ਕਿਨਾਰੇ ਵੱਲ ਆਪਾਂ 24 ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਦੂਸਰੀ ਸਾਈਡ ਦੇ ਉੱਪਰੋਂ ਦੂਸਰੇ ਕਿਨਾਰੇ ਵੱਲੋਂ ਸ਼ੁਰੂ ਕਰਨਾ। ਦੇਖੋ, ਇਧਰੋਂ ਵੀ ਆਪਾਂ 24 ਇੰਚ ਦੇ ਉੱਪਰ ਜਿਹੜਾ ਨਿਸ਼ਾਨ ਜਿਹੜਾ ਲਗਾ ਲਾਂਗੇ। ਇਹ ਵੀ ਆਪਣਾ ਨਿਸ਼ਾਨ ਜਿਹੜਾ 24 ਇੰਚ ਦੇ ਉੱਪਰ ਆ ਗਿਆ। ਦੇਖੋ, ਇਹ ਜਿਹੜੇ ਨਿਸ਼ਾਨ ਆਪਾਂ ਲਗਾਏ, ਇੱਕ ਆਪਾਂ ਕੱਪੜੇ ਦੇ ਇਸ ਸਾਈਡ ਲਗਾਏ ਨੇ ਤੇ ਦੂਸਰੇ ਆਪਾਂ ਕੱਪੜੇ ਦੀ ਜਿਹੜੀ ਇਸ ਸਾਈਡ ਤੋਂ ਸ਼ੁਰੂਆਤ ਹੋਣੀ ਆ, ਇਸ ਸਾਈਡ ਦੇ ਉੱਪਰ ਲਗਾਏ ਨੇ। ਦੇਖੋ, ਹੁਣ ਇਸ ਨਿਸ਼ਾਨ ਨੂੰ ਆਪਾਂ ਇੱਥੋਂ ਐਵੇਂ ਪਕੜਨਾ। ਦੇਖੋ, ਨਿਸ਼ਾਨ ਨੂੰ ਤੇ ਦੂਸਰੇ ਨਿਸ਼ਾਨ ਨੂੰ ਜਿਹੜਾ ਐਵੇਂ, ਦੇਖੋ, ਦੋਨਾਂ ਨਿਸ਼ਾਨਾਂ ਨੂੰ ਆਪਾਂ ਫੜ ਲਿਆ ਤੇ ਇਹਨਾਂ ਨੂੰ ਇਦਾਂ ਕੱਪੜੇ ਨੂੰ ਆਪਾਂ ਐਵੇਂ, ਦੇਖੋ, ਐਵੇਂ ਇੱਕ ਕੋਣ ਬਣ ਜੇਗੀ। ਇਹ ਨਿਸ਼ਾਨ ਨੂੰ ਆਪਾਂ ਆਪਸ ਵਿੱਚ ਇਦਾਂ ਮਿਲਾ ਦੇਣਾ, ਫਿਰ ਆਪਾਂ ਕੱਪੜੇ ਨੂੰ ਇਦਾਂ ਸੈੱਟ ਕਰਨਾ। ਤੁਸੀਂ ਧਿਆਨ ਰੱਖਣਾ, ਜਿਹੜਾ ਆਪਣੇ ਇਹ ਕਿਨਾਰੇ ਆ ਨਾ, ਇਹ ਆਪਣੇ ਜਿਹੜੇ ਇਹ ਨਿਸ਼ਾਨ ਜਿੱਦਾਂ ਜਿੱਥੋਂ ਆਪਾਂ ਨਿਸ਼ਾਨਾਂ ਦੇ ਉੱਪਰੋਂ ਦੋਨੋਂ ਪਾਸੇ ਜਿਹੜੇ ਫੜਿਆ ਕੱਪੜੇ ਨੂੰ, ਇਹ ਨਿਸ਼ਾਨ ਜਿਹੜੇ ਆਪਣੇ ਜਿਹੜੇ ਕਿਨਾਰੇ ਆ, ਇਹ ਪੂਰੇ ਇੱਕ ਸਾਰ ਕੱਪੜਾ ਜਿਹੜਾ ਬਰੋਬਰ ਆਉਣਾ ਚਾਹੀਦਾ। ਹੁਣ ਇੱਥੋਂ ਕਰਾਂਗੇ ਆਪਾਂ ਕੱਪੜੇ ਨੂੰ ਸੈੱਟ। ਇਹ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਇਹ ਕੱਪੜੇ ਨੂੰ ਇੱਥੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੈੱਟ ਕਰਨਾ। ਇਹਦੇ ਵਿੱਚ ਵਲ ਕੋਈ ਨਹੀਂ ਰਹਿਣਾ ਚਾਹੀਦਾ ਕੱਪੜੇ ਦੇ। ਅਗਰ ਵਲ ਰਹੇਗਾ ਤਾਂ ਤਾਂ ਹੀ ਆਪਣੇ ਕੱਪੜੇ ਦੀ ਜਿਹੜੀ ਆ ਉਹਦੀ ਕਸ਼ਹਿਰੇ ਦੀ ਸ਼ੇਪ ਜਿਹੜੀ ਉਹ ਖਰਾਬ ਹੋਏਗੀ। ਐਵੇਂ ਬਹੁਤ ਹੀ ਆਰਾਮ ਦੇ ਨਾਲ ਜਿਹੜਾ ਇਹਨੂੰ ਆ ਦੇਖੋ, ਇਹ ਦੋਨੋਂ ਨਿਸ਼ਾਨ ਜਿਹੜੇ ਆਪਣੇ। ਹੁਣ ਆਪਾਂ ਇਹ ਕੱਪੜਾ ਜਿਹੜਾ ਆਪਾਂ ਲੰਬਾਈ ਲਈ ਸੀ ਦੋਨੋਂ ਸਾਈਡ ਤੋਂ ਉੱਪਰ, ਇੱਕ ਉਸ ਕੋਨੇ ਵੱਲੋਂ ਤੇ ਇੱਕ ਇਸ ਕੋਨੇ ਵੱਲੋਂ। ਦੇਖੋ, ਹੁਣ ਤੁਸੀਂ ਇਹਨੂੰ ਨਾਪਣਾ ਆ। ਦੇਖੋ, ਇਹ ਆਪਾਂ ਲੰਬਾਈ ਨਾਪਾਂਗੇ ਤੇ ਆਪਣੀ 24 ਇੰਚ ਜਿੱਥੇ ਨਿਸ਼ਾਨ ਲਗਾਇਆ, ਨਿਸ਼ਾਨ ਤੋਂ ਆਪਣੀ 24 ਇੰਚ ਜਿਹੜੀ ਆ ਇਹ ਪੂਰੀ ਆ ਰਹੀ ਆ। ਦੇਖੋ, ਤੇ 24 ਇੰਚ ਆਪਣੀ ਇਹ ਤੁਸੀਂ ਲੰਬਾਈ ਆਪਣੀ ਜਿੰਨੀ ਚਾਹੀਦੀ ਤੁਹਾਨੂੰ ਓਨੀ ਲਓ। ਅਗਰ ਤੁਸੀਂ 20 ਇੰਚ ਤਿਆਰ ਕਰਨਾ, ਤੁਸੀਂ 22 ਇੰਚ ਰੱਖੋ। ਇਹ ਤੇ ਲੰਬਾਈ ਦੇ ਮੁਤਾਬਕ 2 ਇੰਚ ਜਿਹੜਾ ਪਲੱਸ ਕਰਨਾ ਤੁਸੀਂ ਮਾਰਜਨ ਵਾਸਤੇ, ਉੱਪਰ ਦੇ ਨੇਫੇ ਵਾਸਤੇ। ਆ ਦੇਖੋ, ਆਪਣਾ 24 ਇੰਚ, ਇਸੇ ਕੱਪੜੇ ਨੂੰ ਤੁਸੀਂ ਇੱਥੋਂ ਇਹਦੇ ਨਾਲ ਮਿਲਾ ਦੇਣਾ। ਦੇਖੋ ਇੱਥੇ, ਆ ਦੇਖੋ, ਇਹ ਹੋ ਗਿਆ। ਦੇਖੋ, ਇੱਥੋਂ ਵੀ ਤੁਸੀਂ ਜਿਹੜਾ ਇਹ ਲੰਬਾਈ ਨਾਪ ਸਕਦੇ ਜੇ। ਦੇਖੋ, 24 ਇੰਚ ਆਪਣੀ ਪੂਰੀ ਆ ਰਹੀ ਹੈ। ਅਗਰ ਘੇਰੇ ਦਾ ਤੁਸੀਂ ਦੇਖਣਾ ਵੀ ਘੇਰਾ ਤੁਹਾਡਾ ਕਿੰਨਾ ਬਣ ਰਿਹਾ, ਤੇ ਤੁਸੀਂ ਇੱਥੋਂ ਸੈਂਟਰ ਦੇ ਵਿੱਚੋਂ ਐਵੇਂ ਨਿਸ਼ਾਨ ਲਗਾ ਸਕਦੇ। ਦੇਖੋ, ਇਹ ਆਪਣਾ 18 ਇੰਚ ਦੇ ਉੱਪਰ ਆ ਰਿਹਾ, ਯਾਨੀ ਕਿ 36 ਇੰਚ ਹੋ ਗਿਆ। ਬਾਕੀ ਆਪਣਾ ਸਲਾਈਆਂ ਦਾ ਜਿਹੜਾ ਮਾਰਜਨ ਉਹ ਘਟ ਜਾਏਗਾ ਤੇ ਯਾਨੀ ਕਿ ਤੁਹਾਡਾ 34 ਇੰਚ ਜਿਹੜਾ ਇਹ ਬਣ ਜਾਏਗਾ ਕਸ਼ਹਿਰਾ, 34 ਇੰਚ ਜਿਹੜਾ ਇਹ ਘੇਰ ਜਿਹੜਾ ਤਿਆਰ ਹੋ ਜਾਏਗਾ।
ਦੇਖੋ, ਐਵੇਂ ਆਪਣਾ ਸਲਾਈਆਂ ਦੇ ਉੱਪਰ ਆਏਗਾ ਤਾਂ ਉਸ ਹਿਸਾਬ ਦੇ ਨਾਲ ਕੱਪੜਾ ਜਿਹੜਾ ਥੋੜਾ ਮਾਰਜਨ ਦੇ ਵਿੱਚ ਆਏਗਾ ਸਲਾਈਆਂ ਦੇ। ਦੇਖੋ, ਦੋਨੋਂ ਪਾਸੇ ਆਪਣਾ ਕੱਪੜਾ ਜਿਹੜਾ ਵਾ ਕਿਸੇ ਪਾਸਿਓਂ ਵੱਧ ਨਹੀਂ ਰਿਹਾ ਆਪਣਾ। ਦੋਨੋਂ ਪਾਸੇ ਆਪਾਂ ਜਿਹੜੇ ਨਿਸ਼ਾਨ ਲਗਾਏ, ਜਦੋਂ ਆਪਾਂ ਕੱਪੜੇ ਨੂੰ ਫੋਲਡ ਕੀਤਾ ਆਪਣੇ ਕਸ਼ਹਿਰੇ ਦੀ ਸ਼ੇਪ ਵਾਸਤੇ, ਜਿਵੇਂ ਦੀ ਆਪਾਂ ਕਸ਼ਹਿਰੇ ਦੀ ਸ਼ੇਪ ਦੇਣੀ ਹੈ, ਜਿਵੇਂ ਦੀ ਆਪਾਂ ਕਟਾਈ ਕਰਨੀ ਆ, ਉਸ ਦੇ ਵਿੱਚ ਆਪਣੇ ਜਿਹੜੇ ਨਿਸ਼ਾਨ ਜਿਹੜੇ ਬਿਲਕੁਲ ਜਿਵੇਂ ਆਪਾਂ ਲਗਾਏ ਬਿਲਕੁਲ ਸਹੀ ਆ ਰਹੇ ਨੇ। ਦੇਖੋ, ਹੁਣ ਉਸ ਤੋਂ ਬਾਅਦ ਵਿੱਚ ਜਿਵੇਂ ਆਪਾਂ ਇਹ ਲੰਬਾਈ ਨਾਪੀ ਹੈ, ਦੇਖੋ 24 ਇੰਚ ਆ ਗਈ ਆਪਣੀ ਇੱਥੇ। ਇੱਥੋਂ ਵੀ ਆਪਾਂ ਸਿੱਧੇ ਤੋਂ ਆਪਾਂ 24 ਇੰਚ ਦਾ ਨਿਸ਼ਾਨ ਜਿਹੜਾ ਇੱਕ ਲਗਾ ਲੈਣਾ। ਦੇਖੋ, 24 ਇੰਚ ਆ ਗਿਆ। ਇਧਰੋਂ ਆਪਾਂ ਜਿਹੜੀ ਆਪਣੀ ਬੰਦ ਵਾਲੀ ਸਾਈਡ ਹੈ, ਇਧਰੋਂ ਆਪਾਂ ਆਸਣ ਦਾ ਨਿਸ਼ਾਨ ਲਗਾ ਲੈਣਾ। ਦੇਖੋ, ਜਿੰਨਾ ਵੀ ਤੁਸੀਂ ਆਸਣ ਰੱਖਣਾ, ਅਗਰ 13 ਇੰਚ ਰੱਖਣਾ ਤੇ 15 ਇੰਚ ਦੇ ਉੱਤੇ ਨਿਸ਼ਾਨ ਲਗਾ ਲਓ, 2 ਇੰਚ ਆਪਣਾ ਜਿਹੜਾ ਫੋਲਡਿੰਗ ਆ ਜਾਏਗਾ। ਅਗਰ ਤੁਸੀਂ 14 ਇੰਚ ਰੱਖਣਾ ਆਸਣ ਤਾਂ ਤੁਸੀਂ 16 ਇੰਚ ਦੇ ਉੱਪਰ ਨਿਸ਼ਾਨ ਲਗਾ ਲਓ, ਯਾਨੀ ਕਿ 2 ਇੰਚ ਪਲੱਸ ਕਰ ਦੇਣਾ ਆਪਣਾ ਫੋਲਡਿੰਗ ਵਾਸਤੇ। ਆ ਦੇਖੋ, ਮੈਂ 15 ਇੰਚ ਦੇ ਉੱਪਰ ਨਿਸ਼ਾਨ ਲਗਾਇਆ। ਦੇਖੋ, ਹੁਣ ਜਿਹੜਾ 15 ਇੰਚ ਦਾ ਨਿਸ਼ਾਨ, ਉਹਨੂੰ ਤੁਸੀਂ ਇੱਥੋਂ ਆ ਦੇਖੋ, ਇੱਥੋਂ ਹਲਕੀ ਹਲਕੀ ਇਧਰੋਂ 24 ਇੰਚ ਦੇ ਉੱਪਰ ਨਿਸ਼ਾਨ ਲਗਾ ਲਿਆ ਆਪਾਂ। ਇਹਨੂੰ ਐਵੇਂ ਹਲਕਾ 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 ਜਿਹੜਾ ਐਵੇਂ ਇੱਥੇ ਤੱਕ ਆ ਗਏ ਨੁੱਕਰ ਤੋਂ, ਇੱਥੋਂ ਨੂੰ ਹਲਕੀ ਜਿਹੀ ਸ਼ੇਪ ਜਿਹੜੀ ਇਦਾਂ ਹੇਠਾਂ ਨੂੰ ਦੇ ਦੇਣੀ। ਦੇਖੋ, ਐਵੇਂ ਜਿੱਥੇ ਤੱਕ ਤੁਹਾਡਾ ਆਸਣ ਆਏਗਾ ਉੱਥੇ ਤੱਕ ਜਿਹੜੀ ਇਹ ਸ਼ੇਪ ਜਿਹੜੀ ਆ ਇਹ ਆ ਗਈ ਆ। ਦੇਖੋ, ਇਹ ਆਪਣੇ ਕਸ਼ਹਿਰੇ ਦੀ ਸ਼ੇਪ ਬਣੇਗੀ। ਉੱਪਰੋਂ ਇਹ ਕਸ਼ਹਿਰਾ ਜਿਹੜਾ ਕਾਫੀ ਦਾ ਰੇਪ ਦੇ ਵਿੱਚ ਜਿਹੜਾ ਹੋ ਜਾਏਗਾ। ਉੱਪਰੋਂ ਇਹ ਜਿਹੜਾ 21 ਦੂਣ 42 ਇੰਚ ਆ ਜਾਏਗਾ। ਉੱਪਰੋਂ ਘੇਰਾ ਇਹ 40 ਇੰਚ ਰਹਿ ਜਾਏਗਾ। ਦੇਖੋ, ਇਵੇਂ ਸ਼ੇਪ ਲਗਾਣੀ ਆ। ਬਾਕੀ ਜਿਹੜਾ ਆਪਣਾ ਇਹ ਕੱਪੜਾ ਬਚੇਗਾ, ਇਹਦੇ ਵਿੱਚੋਂ ਆਪਾਂ ਇਹਦੇ ਪੌਂਚੇ ਜਿਹੜੇ ਆ ਉਹਨਾਂ ਦੀ ਕਟਾਈ ਕਰ ਲੈਂਦੇ ਆ। ਅਗਰ ਤੁਸੀਂ ਇਸ ਸਾਈਡ ਤੋਂ ਪੱਟੀ ਲਾਉਣਾ ਚਾਹੁੰਦੇ ਤਾਂ ਤੁਸੀਂ 3 ਇੰਚ ਦੀ ਪੱਟੀ ਜਿਹੜੀ ਆ ਜਾਂ 3.5 ਇੰਚ ਦੀ ਪੱਟੀ ਜਿਹੜੀ ਆ ਪਹਿਲਾਂ ਸਿੱਧੀ ਸਿੱਧੀ 1.5 ਇੰਚ ਜਿਹੜੀ ਲੰਬਾਈ ਆ ਉਧਰੋਂ ਕੱਢ ਸਕਦੇ ਹੋ। ਸੇਮ ਆਪਾਂ ਕਟਾਈ ਕਰਨੀ ਆ, ਸੇਮ ਜਿਹੜੀਆਂ ਆਪਣੀਆਂ ਸਲਾਈਆਂ ਜਿਹੜੀਆਂ ਆਰਾਮ ਦੇ ਨਾਲ ਲੱਗ ਜਾਣਗੀਆਂ। ਦੇਖੋ, ਜਦੋਂ ਆਪਾਂ ਕਟਾਈ ਕਰ ਲਵਾਂਗੇ, ਇੱਕ ਸਲਾਈ ਜਿਹੜੀ ਹੈ ਇਵੇਂ ਲੱਗ ਜਾਣੀ ਆ ਤੇ ਦੂਸਰੀ ਸਲਾਈ ਜਿਹੜੀ ਆਪਣੇ ਹੇਠਾਂ ਵਾਲੇ ਪੀਸ ਨੂੰ ਲੱਗ ਜਾਣੀ ਹੈ। ਆਪਣੇ ਇਹਦੇ ਵਿੱਚ ਦੋ ਜੋੜ ਬਣਨਗੇ, ਇੱਕ ਅੱਗੇ ਆਏਗਾ, ਇੱਕ ਪਿਛਲੇ ਪਾਸੇ ਆਏਗਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਆਪਾਂ ਕਟਾਈ ਦੱਸੀ ਤੇ ਕੱਪੜਾ ਕਿਸੇ ਪਾਸਿਓਂ ਨਹੀਂ ਵੱਧ ਰਿਹਾ। ਜਦੋਂ ਆਪਾਂ ਨਿਸ਼ਾਨ ਲਗਾ ਕੇ ਕੱਪੜੇ ਨੂੰ ਸੈੱਟ ਕੀਤਾ, ਬਿਲਕੁਲ ਆਪਣਾ ਕੱਪੜਾ ਤੇ ਨਿਸ਼ਾਨਾਂ ਦੇ ਮੁਤਾਬਕ ਜਿਹੜਾ ਬਿਲਕੁਲ ਸਹੀ ਆ ਰਿਹਾ। ਇਹ ਆਪਣੀ ਉਹ ਹੋ ਗਈ ਜਿਹੜੀ ਕਸ਼ਹਿਰੇ ਦੀ ਵੀਡੀਓ ਜਿਹੜੀ ਆਪਾਂ ਪਾਈ ਆ, ਜਿਹਦੇ ਵਿੱਚ ਕਿਸੇ ਨੂੰ ਕਈਆਂ ਨੂੰ ਨਹੀਂ ਸਮਝ ਆ ਰਹੀ, ਆਪਾਂ ਉਹਦੇ ਵਾਸਤੇ ਦੁਬਾਰਾ ਸਮਝਾਇਆ।
ਅੱਗੇ ਤੁਹਾਨੂੰ ਅਗਲੀ ਵੀਡੀਓ ਜਿਹੜੀ ਤੁਹਾਨੂੰ ਆਪਾਂ ਇੱਕ ਹੋਰ ਨਵੇਂ ਤਰੀਕੇ ਦੇ ਨਾਲ ਕਸ਼ਹਿਰਾ ਜਿਹੜਾ ਕਟਾਈ ਤੇ ਸਿਲਾਈ ਕਰਨ ਦਾ ਤਰੀਕਾ ਦੱਸਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ।